ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ, ਜਿਹੜੇ ਕਿ ਬਹੁਤ ਵਧੀਆ ਤੇ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ। ਆਜੋ ਜੀ, ਆਪਾਂ ਕਰਦੇ ਹਾਂ ਸ਼ੁਰੂ। ਹਾਂਜੀ, ਅੱਜ ਆਪਾਂ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ ਤੇ ਦੋ ਆਪਾਂ ਮੂਲੀਆਂ ਲੈਤੀਆਂ, ਇਹਨਾਂ ਨੂੰ ਆਪਾਂ ਛਿੱਲ ਲਿਆ, ਧੋ ਵੀ ਲਿੱਤਾ ਤੇ ਹੁਣ ਆਪਾਂ ਕਰਾਂਗੇ ਕੱਦੂਕਸ। ਚਲੋ ਜੀ, ਆਪਾਂ ਕਰਦੇ ਹਾਂ ਕੱਦੂਕਸ, ਫਿਰ ਇਹਨਾਂ ਨੂੰ ਦਿਖਾਉਣੇ ਆ ਤੁਹਾਨੂੰ। ਹਾਂਜੀ, ਆਪਣੀਆਂ ਮੂਲੀਆਂ ਤੇ ਆਪਾਂ ਥੋੜਾ ਜਿਹਾ ਨਮਕ ਛਿੜਕਿਆ ਸੀ, ਅੱਧਾ ਕੁ ਚਮਚ, ਤੇ ਇਹਨਾਂ ਨੂੰ ਆਪਾਂ ਹੁਣ ਐਦਾਂ ਨਾ ਮੁੱਠੀ 'ਚ ਲੈ ਕੇ ਸਾਰਾ ਪਾਣੀ ਨਿਚੋੜ ਦੇਣਾ, ਐਦਾਂ ਥੋੜਾ ਥੋੜਾ ਲੈ ਕੇ। ਅੱਡ ਆਪਾਂ ਇੱਕ ਕੌਲੀ 'ਚ ਕੱਢ ਲਵਾਂਗੇ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਨਿਚੋੜ ਕੇ ਸਾਰਾ ਪਾਣੀ ਕੱਢ ਲੈਣਾ। ਇਹ ਪਾਣੀ ਡੋਲਣਾ ਨਹੀਂ, ਆਪਾਂ ਆਟਾ ਗੁੰਨਣ ਦੇ ਵਿੱਚ ਵਰਤੋਂ 'ਚ ਲਿਆਵਾਂਗੇ। ਚਲੋ ਜੀ, ਆਪਾਂ ਪਾਣੀ ਕੱਢ ਲਈਏ, ਫਿਰ ਮਿਲਦੇ ਹਾਂ। ਹਾਂਜੀ, ਆਪਾਂ ਇੱਕ ਕੌਲੀ ਆਟੇ ਦੀ ਲੈਤੀ ਆ, ਆਹੀ ਕੌਲੀ ਆਪਾਂ ਨਾਪ ਕੇ ਆਟੇ ਦੀ ਲੈਤੀ ਆ ਤੇ ਆਪਾਂ ਥੋੜਾ ਜਿਹਾ ਪਾਵਾਂਗੇ ਨਮਕ। ਨਮਕ ਨੂੰ ਆਪਾਂ ਕਰ ਲਾਂਗੇ ਮਿਕਸ। ਤੇ ਆਪਾਂ ਹੁਣ ਜਿਹੜਾ ਮੂਲੀਆਂ ਵਾਲਾ ਪਾਣੀ ਸੀ, ਇਹ ਇੰਨਾ ਕੁ ਪਾਣੀ ਬਚਿਆ ਸੀ ਤੇ ਇਹਨੂੰ ਵੀ ਆਪਾਂ ਮਿਕਸ ਕਰਾਂਗੇ। ਤੇ ਹੁਣ ਆਪਾਂ ਆਟਾ ਨਰਮ ਤੇ ਮੁਲਾਇਮ ਗੁੰਨਣਾ ਤੇ ਆਪਾਂ ਆਟਾ ਗੁੰਨ ਕੇ ਤਿਆਰ ਕਰਦੇ ਹਾਂ। ਹਾਂਜੀ, ਆਪਣਾ ਆਟਾ ਗੁੱਝ ਕੇ ਤਿਆਰ ਹੋ ਗਿਆ ਹੈ। ਆਪਾਂ ਆਟੇ ਨੂੰ ਰੈਸਟ ਤੇ ਰੱਖਾਂਗੇ। ਆਟੇ ਨੂੰ ਆਪਾਂ ਦਸ ਪੰਦਰਾਂ ਮਿੰਟ ਰੈਸਟ ਤੇ ਰੱਖਾਂਗੇ। ਹੁਣ ਆਪਾਂ ਬਣਾਉਣੇ ਆ ਸਟਫਿੰਗ। ਹਾਂਜੀ, ਆਪਾਂ ਪੈਨ ਉੱਪਰ ਰੱਖ ਲਿਆ, ਇਹਦੇ ਵਿੱਚ ਦੇਸੀ ਘਿਓ ਦਾ ਇੱਕ ਚਮਚ ਪਾਵਾਂਗੇ। ਇੱਧਰ ਆਪਾਂ ਪਿਆਜ਼ ਕੱਟ ਲਏ, ਟਮਾਟਰ ਕੱਟ ਲਏ, ਅਦਰਕ ਦਾ ਪੇਸਟ, ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਭੁੰਨਾਂਗੇ। ਤੇਲ ਗਰਮ ਹੋ ਗਿਆ, ਅਜਵਾਇਣ ਪਾਵਾਂਗੇ। ਅੱਧਾ ਚਮਚ ਅਜਵਾਇਣ ਦਾ, ਅੱਧਾ ਚਮਚ ਜੀਰੇ ਦਾ, ਤਿੰਨ ਚਾਰ ਹਰੀਆਂ ਮਿਰਚਾਂ, ਅਦਰਕ ਦਾ ਪੇਸਟ ਇੱਕ ਮਿੰਟ, ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਫਿਰ ਪਿਆਜ਼ ਪਾਵਾਂਗੇ। ਹੱਥ ਨਾਲ ਮਚਾ ਲਈ, ਟਮਾਟਰ ਪਾਵਾਂਗੇ। ਖੜ ਜਾ ਖੜ ਜਾ ਇੱਕ ਮਿੰਟ, ਮੈਨੂੰ ਲਾ ਲਾ ਨੂੰ ਕਰ ਲਓ, ਤੁਸੀਂ ਵੀ ਕਰ ਲਓ। ਪਰੇ ਹੋ ਜਾ, ਇਹ ਚੜ ਜਾਣਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵੀਰੇ ਭੁੰਨ ਲਵਾਂਗੇ। ਜਦੋਂ ਪਿਆਜ਼ ਦਾ ਕਲਰ ਚੇਂਜ ਹੋ ਗਿਆ ਤੇ ਆਪਾਂ ਪਾਵਾਂਗੇ ਨਮਕ ਥੋੜਾ ਜਿਹਾ, ਕਿਉਂਕਿ ਆਪਾਂ ਆਟੇ ਦੇ ਵਿੱਚ ਪਾਇਆ ਹੋਇਆ ਨਮਕ, ਤੇ ਥੋੜਾ ਜਿਹਾ ਨਮਕ ਪਾਵਾਂਗੇ। ਥੋੜੀ ਜਿਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਆਪਾਂ ਹਰੀਆਂ ਮਿਰਚਾਂ ਪਾਈਆਂ। ਥੋੜਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਹੁਣ ਆਪਾਂ ਪਾਵਾਂਗੇ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ। ਨਹੀਂ ਕਰਦੀ, ਤੁਸੀਂ ਕਰ ਲਓ, ਮੱਚ ਜਾਣਗੇ ਪੁੱਤ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲਵਾਂਗੇ। ਇਹ ਸਾਰੀਆਂ ਚੀਜ਼ਾਂ ਆਪਣੀਆਂ ਭੁੱਜ ਗਈਆਂ। ਇਹਦੇ ਵਿੱਚ ਆਪਾਂ ਕੱਟਿਆ ਹੋਇਆ ਬਰੀਕ ਧਨੀਆ ਵੀ ਪਾਵਾਂਗੇ। ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਹਾਂਜੀ, ਆਪਾਂ ਇੱਕ ਚਮਚ ਘਿਓ ਲਵਾਂਗੇ, ਆਟੇ ਤੇ ਲਗਾਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਹੋ ਗਿਆ ਮੁੱਕੀ ਦੇਵਾਂਗੇ ਤਾਂ ਕਿ ਘਿਓ ਨਾਲ ਇਹ ਸੌਫਟ ਹੋ ਜੇ। ਹੋਰ ਵੀ ਆਪਣਾ ਆਟਾ ਬਹੁਤ ਮੁਲਾਇਮ ਹੋਣਾ ਚਾਹੀਦਾ, ਜਿਹਦੇ ਕਾਰਨ ਆਪਣੇ ਪਰੌਂਠੇ ਕ੍ਰਿਸਪੀ ਬਣਨਗੇ। ਚਲੋ ਜੀ, ਹਾਂਜੀ, ਆਪਣਾ ਆਟਾ ਬਿਲਕੁਲ ਨਰਮ ਆ, ਦੇਖੋ ਉਂਗਲ ਇਹਦੇ ਵਿੱਚ ਜਾਂਦੀ ਹੈ। ਇਦਾਂ ਦਾ ਆਟਾ ਹੋਣਾ ਚਾਹੀਦਾ ਜਦੋਂ ਤੁਸੀਂ ਪਰੌਂਠੇ ਬਣਾਉਣੇ ਆ, ਬਹੁਤ ਕ੍ਰਿਸਪੀ ਪਰੌਂਠੇ ਬਣਨਗੇ। ਸਾਡੀ ਕੀਰਤਨਾ ਵਿੱਚ ਵੀਡੀਓ ਨਹੀਂ ਬਣਾਉਣ ਦੇ ਰਹੀ, ਵਿੱਚ ਉਂਗਲਾਂ ਮਾਰੀ ਜਾਂਦੀ ਹੈ।
ਹਾਂਜੀ, ਆਪਾਂ ਇਸ ਤਰ੍ਹਾਂ ਪੇੜਾ ਕਰਾਂਗੇ। ਐਡਾ ਕੁ ਪੇੜਾ ਲੈਣਾ, ਤੁਸੀਂ ਵੱਡਾ ਛੋਟਾ ਲੈ ਸਕਦੇ ਹੋ। ਤੇ ਆਪਾਂ ਹੁਣ ਇਹਦੇ ਵਿੱਚ ਸਟਫਿੰਗ ਭਰਾਂਗੇ।
ਮੈਂ
ਇੱਦਾਂ ਪੜੇਥਣ ਲਗਾ ਲਿਆ ਮੈਂ, ਇਹਨੂੰ ਹੱਥ ਨਹੀਂ ਇੱਦਾਂ ਕਰੂੰਗੀ, ਤੁਸੀਂ ਵੇਲਣੇ ਨਾਲ ਵੀ ਕਰ ਸਕਦੇ ਹੋ। ਸਾਡੀ ਕੀਰਤ ਵੀ ਵਿੱਚ ਪਰੌਂਠੇ ਪਕਾਉਂਦੀ ਹੈ। ਤੇ ਹੁਣ ਆਪਾਂ ਸਟਫਿੰਗ ਭਰਨੀ ਸ਼ੁਰੂ ਕਰਾਂਗੇ।
ਮਜ਼ਾ।
ਤੁਸੀਂ ਚਮਚੇ ਦੇ ਨਾਲ ਵੀ ਭਰ ਸਕਦੇ ਹੋ, ਹੱਥ ਨਾਲ ਵੀ ਭਰ ਸਕਦੇ ਹੋ।
ਮੰਮਾ, ਮੈਂ ਰੋਟੀ ਉਹ ਦੇ ਦੇ, ਰੋਟੀ ਆਏ ਪੋਣੀ ਦੇ ਦੇ, ਰੋਟੀ ਦੇ ਦੇ, ਰੋਟੀ ਦੇ ਦੇ,
ਅੰਗੂਠੇ ਦੀ ਦਾਬ ਨਾਲ ਆਪਾਂ ਇਹਦੀ ਫਿਲਿੰਗ ਭਰਾਂਗੇ।
ਰੋਟੀ ਦੇ ਦੇ ਮੰਮਾ, ਰੋਟੀ, ਰੋਟੀ ਦੇ ਦੇ,
ਉੱਪਰੋਂ ਆਪਾਂ ਇੱਦਾਂ ਲੌਕ ਕਰ ਲਵਾਂਗੇ।
ਰੋਟੀ ਦੇ ਦੇ।
ਇਹਨੂੰ ਆਪਾਂ ਲੌਕ ਕਰਕੇ ਇੱਦਾਂ ਬਣਾ ਲੈਣਾ।
ਆਸੇ ਰੋਟੀ।
ਤੁਸੀਂ ਇਹਨੂੰ ਇੱਦਾਂ ਹੱਥ ਨਾਲ ਹੀ ਦਾਬ ਦੇ ਲੈਣੀ, ਚਾਹੇ ਤੁਸੀਂ ਵੇਲਣੇ ਦੀ ਮਦਦ ਨਾਲ ਦੇ ਲਿਓ, ਤਾਂ ਜੋ ਆਪਣਾ ਪਰੌਂਠਾ ਵਧੀਆ ਬਣ ਸਕੇ। ਹਾਂਜੀ, ਆਪਾਂ ਵੇਲਣੇ ਤੇ ਧਰ ਕੇ ਇਹਨੂੰ ਸਲੋ ਸਲੋ ਵੇਲਣਾ, ਬਹੁਤ ਹੌਲ ਹਲਕੇ ਹੱਥਾਂ ਨਾਲ ਇਹਨੂੰ ਆਪਾਂ ਵੇਲਣਾ, ਪੜੇਥਣ ਲਾ ਲੈਣਾ।
ਆ ਮੈਨੂੰ ਦੇ ਦੇ।
ਖੜ ਜਾ ਪੁੱਤ, ਖੜ ਜਾ ਪੁੱਤ, ਖੜ ਜਾ, ਵੀਡੀਓ ਚ ਆਉਣੀ ਹੈ, ਵੀਡੀਓ ਚ ਆਉਣੀ ਹੈ, ਤੂੰ ਪਰੇ ਹਟ ਜਾ। ਵੀਡੀਓ ਚ ਆਉਣੀ ਹੈ ਮੈਂ ਕਿ ਹਾਏ ਹਾਏ। ਆਪਾਂ ਹਲਕੇ ਹੱਥਾਂ ਨਾਲ ਇਹਨੂੰ ਪ੍ਰੈਸ ਕਰੀਦਾ ਜਾਣਾ, ਏਦਾਂ ਵੇਲੀ ਜਾਣਾ। ਤੁਸੀਂ ਸਿੱਧਾ ਪੜੇਥਣ ਲਾ ਲਓ। ਏਦਾਂ ਆਪਾਂ ਵੇਲੀ ਜਾਣਾ। ਆਪਾਂ ਪਰੌਂਠੇ ਨੂੰ ਚੰਗੀ ਤਰ੍ਹਾਂ ਵੇਲ ਲੈਣਾ। ਇਹ ਬਹੁਤ ਵਧੀਆ ਬਿਲ ਕੇ ਤਿਆਰ ਹੋਊ। ਸਾਰੇ ਪਾਸੇ ਆਪਣੀ ਸਟਫਿੰਗ ਭਰ ਗਈ।
ਮੈਂ
ਲੈ,
ਔਰ
ਹੁਣ ਆਪਾਂ ਤਵੇ ਤੇ ਪਾਵਾਂਗੇ। ਤਵਾ ਆਪਾਂ ਗਰਮ ਕਰ ਲਿਆ। ਹਾਂਜੀ, ਆਪਾਂ ਤਵੇ ਤੇ ਪਾ ਲਿਆ। ਤਵੇ ਨੂੰ ਆਪਾਂ ਕਰ ਲਿਆ ਸੀ ਗਰਮ ਥੋੜਾ ਜਿਹਾ। ਵਿੱਚ ਦੀ ਕੀਰਤ ਬਹੁਤ ਹੈਰਾਨ ਕਰਨ ਲੱਗ ਗਈ ਸੀ। ਤੇ ਆਪਾਂ ਪਰੌਂਠੇ ਨੂੰ ਏਦਾਂ ਆਹ ਕਰ ਲਾਂਗੇ।
ਮੰਮਾ, ਮੈਂ ਆਪ ਪਾਉ।
ਪਾ ਲਈ, ਪਾ ਲਈ ਪੁੱਤ। ਮੀਡੀਅਮ ਜਿਹੀ ਸੇਕ ਤੇ ਪੱਕਣ ਦੇਵਾਂਗੇ, ਫਿਰ ਆਪਾਂ ਇਹਦੇ ਉੱਤੇ ਘਿਓ ਲਾਵਾਂਗੇ।
ਫੇਰ ਪਾਣੀ ਤੂੰ।
ਪਕਾ ਲਈ ਪੁੱਤ, ਪਕਾ ਲਈ।
ਮਮਾ ਤੂੰ ਬੇ ਤੂੰ ਬੇਲ।
ਹਾਂਜੀ, ਆਪਾਂ ਚਮਚੇ ਦੀ ਮਦਦ ਨਾਲ ਸਾਰੇ ਆਸੇ-ਪਾਸੇ ਚੰਗੀ ਤਰ੍ਹਾਂ ਘਿਓ ਲਾਵਾਂਗੇ।
ਕਿਉਂ ਨਹੀਂ ਕਿਉਂ?
ਘਿਓ ਲਾ ਕੇ ਬਣੂ ਪੁੱਤ,
ਮਮਾ, ਤੂੰ ਨਾ ਰੋਟੀ ਦੀ।
ਬਣਾਉਣੀ ਪੁੱਤ,
ਸਾਰਾ ਕਿਉਂ ਕਰ ਮਾਰਦੀ ਹੈ? ਬੰਦ।
ਬਣੂਗਾ ਪੁੱਤ। ਦੇਖਿਓ ਕਿੰਨਾ ਸੋਹਣਾ ਕ੍ਰਿਸਪੀ ਪਰੌਂਠਾ ਬਣਦਾ ਆਪਣਾ।
ਮੰਮੀ, ਮੇਰੀ ਰੋਟੀ ਪਾ ਦੇ, ਮੈਂ ਖਾਊਂਗਾ। ਮੇਰੀ ਰੋਟੀ ਪਾ ਦੇ, ਮੇਰੀ ਰੋਟੀ ਪਾ ਦੇ।
ਖੁਰਚਣੇ ਦੀ ਮਦਦ ਨਾਲ ਆਪਾਂ ਇੱਦਾਂ ਹਿਲਾਉਂਦੇ ਜਾਣਾ, ਸਲੋ ਗੈਸ ਤੇ ਪਕਾਉਣਾ ਤਾਂ ਕਿ ਆਪਣਾ ਪਰੌਂਠਾ ਬਹੁਤ ਕ੍ਰਿਸਪੀ ਬਣੇ।
ਲਓ।
ਹੌਲੀ ਹੌਲੀ ਇਹਨੂੰ ਆਪਾਂ ਪੱਕਣ ਦੇਵਾਂਗੇ। ਪਰੌਂਠਾ ਆਪਣਾ ਇੱਕਦਮ ਕ੍ਰਿਸਪੀ ਬਣੂਗਾ।
ਤੂੰ ਮੈਂ ਪਾ ਦੇ ਰੋਟੀ, ਤੂੰ ਮੈਂ ਰੋਟੀ ਪਾ ਦੇ ਰੋਟੀ।
ਇਹਨੂੰ ਵੇਲ ਪੁੱਤ, ਵੇਲ, ਜਿੱਦਾਂ ਮੈਂ ਵੇਲੀ ਆ ਨਾ, ਏਦਾਂ ਵੇਲ।
ਤੂੰ ਬੇਲ ਮੰਮਾ, ਤੂੰ ਬੇਲ,
ਬਿਲਕੁਲ ਨਹੀਂ ਆਪਣਾ ਪਰੌਂਠਾ ਫਟੇਗਾ ਜੇ ਆਪਾਂ ਇਸ ਤਰ੍ਹਾਂ ਪਕਾਵਾਂਗੇ।
ਤੂੰ ਬੇਲ।
ਮੈਂ ਵੇਲਦੀ ਹਾਂ, ਇੱਕ ਮਿੰਟ ਰੁਕ ਜਾ।
ਖੇ ਕਰਦੀ ਹੈ।
ਇਹਨੂੰ ਆਪਾਂ ਪਕਾ ਲਈਏ। ਚਾਹੇ ਆਪਾਂ ਕਿੰਨੇ ਹੀ ਥੱਲੇ ਜਾਈਏ ਤੇ ਆਪਣਾ ਪਰੌਂਠਾ ਬਿਲਕੁਲ ਨਹੀਂ ਫਟੇਗਾ।
ਮੈਂ ਮੈਂ ਖਾਣੇ ਆਏ।
ਅਚਾਰ ਨਾਲ, ਚਟਨੀ ਨਾਲ, ਦਹੀਂ ਨਾਲ ਆਪਾਂ ਇਸ ਪਰੌਂਠੇ ਨੂੰ ਸਰਵ ਕਰ ਸਕਦੇ ਹਾਂ।
ਮੈਂ ਖਾ ਮੈਂ ਰੋਟੀ ਪਾ, ਰੋਟੀ ਪਾ ਦੇ।
ਇਸ ਤਰ੍ਹਾਂ ਹੀ ਆਪਾਂ ਦੂਸਰੇ ਪਰੌਂਠਿਆਂ ਨੂੰ ਤਿਆਰ ਕਰਾਂਗੇ।
ਮੈਂ ਬਣਾਉਣੀ ਆ ਮੈਂ ਸੋਹਣੀ ਰੋਟੀ ਪਾ ਦੇ।
ਪਕਾ ਲੈ, ਪਕਾ
ਐ ਤੂੰ ਫੇਰ ਪਾ ਦੇ।
ਪਕਾ ਲਓ।